ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼ਾਮ ਦੇ ਪੌਣੇ ਪੰਜ ਵੱਜ ਚੁੱਕੇ ਨੇ, ਅਠਾਰਾਂ ਸਤੰਬਰ ਅੱਜ, ਤੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇਹ ਲਾਈਵ ਪਾਂਡਵਾਂ ਦੇ ਸ਼ਹਿਰ ਕੁਰੂਕਸ਼ੇਤਰ ਤੋਂ। ਕੁਰੂਕਸ਼ੇਤਰ ਵੀ ਆਖਿਆ ਜਾਂਦਾ, ਕੁਰੂਕਸ਼ੇਤਰ ਵੀ ਹੈ ਜਿਹੜਾ ਕਹਿ ਸਕਦੇ ਆਪਾਂ। ਸ਼ਾਂਤਮਈ ਮਾਹੌਲ, ਸ਼ਾਂਤਮਈ ਮਾਹੌਲ ਵਾਲਾ ਸ਼ਹਿਰ ਹੈ, ਪਾਂਡਵਾਂ ਦਾ ਸ਼ਹਿਰ ਹੈ, ਜਿੱਥੋਂ ਦਾ ਇਤਿਹਾਸ ਮਸ਼ਹੂਰ ਹੈ ਕਿ ਮਹਾਬਲੀ ਯੋਧਾ ਭੀਮ ਸੈਨ ਨੇ ਕਦੇ ਇੱਕ ਟੱਕ ਮਾਰਿਆ ਸੀਗਾ, ਇੱਕ ਟੱਕ ਮਾਰ ਕੇ ਤਲਾਬ ਪੁੱਟਿਆ ਸੀਗਾ, ਜੋ ਤਲਾਬ ਬਹੁਤ ਵੱਡਾ ਤਲਾਬ, ਭੀਮ ਸੈਨ ਦਾ ਟੱਕ ਮਾਰ ਕੇ ਪੁੱਟਿਆ ਹੋਇਆ ਤਲਾਬ। ਤੇ ਬਸ ਤੁਹਾਨੂੰ ਇੱਧਰ ਹੀ ਹੈ ਸਰੋਵਰ, ਉਹ ਜਿਹੜਾ ਸਰੋਵਰ ਮਹਾਬਲੀ ਭੀਮ ਸੈਨ ਪਾਂਡਵਾਂ ਦਾ ਭਰਾ ਮੰਨਿਆ ਜਾਂਦਾ ਸੀ, ਕਹਿੰਦੇ ਬਹੁਤ ਜ਼ਿਆਦਾ ਬਲੀ ਯੋਧਾ ਸੀ। ਜਿਸ ਨੇ ਸੁਣਿਆ, ਕਹਿੰਦੇ ਹਾਥੀ ਸੀ ਜਿਹੜੇ ਅਸਮਾਨ ਨੂੰ ਚੜ੍ਹਾ ਦਿੱਤੇ ਸੀ ਤੇ ਹਾਥੀ ਵਾਪਸ ਨਹੀਂ ਆਏ। ਤੇ ਇੱਕ ਹੋਰ ਮਸ਼ਹੂਰ ਹੈ ਉਹਨਾਂ ਦਾ ਅਨਸੂਈਆ ਘਾਟ, ਸਭ ਤੋਂ ਮਸ਼ਹੂਰ ਹੈ ਜਿਹੜਾ ਉਹਨਾਂ ਦਾ ਇਤਿਹਾਸ ਆ। ਸੁਣਨ ਦੇ ਵਿੱਚ ਆਇਆ, ਕਹਿੰਦੇ ਇੱਕ ਟੱਕ ਹੈ ਜਿਹੜਾ ਕਹੀ ਦਾ ਮਾਰਿਆ ਸੀਗਾ, ਉਹ ਕਿੱਡੀ ਵੱਡੀ ਕਹੀ ਹੋਣੀ ਆ। ਦੇਖਦੇ ਆ, ਸ਼ਾਇਦ ਆਪਾਂ ਉਹ ਕਹੀ ਵੀ ਇੱਥੇ ਕਿਤੇ ਹੋਵੇ, ਦਿਖਾਈ ਦੇ ਜੇ। ਬਹੁਤ ਹੀ ਵਿਸ਼ਾਲ ਸਰੋਵਰ ਹੈ ਜਿਹੜਾ ਇੱਥੇ ਹੈਗਾ। ਆ ਦੇਖ ਲਓ, ਆ ਫੋਟੋਆਂ ਵੀ ਨੇ ਉੱਪਰ ਤਾਂ ਇੱਧਰ ਨੇ ਬਾਪੂ। ਆਹ ਦੇਖ। ਇਹ ਇਹ ਉਹ ਸਰੋਵਰ ਹੈ ਜਿਹੜੇ ਸਰੋਵਰ ਦੇ ਵਿੱਚ ਮੰਨਿਆ ਜਾਂਦਾ ਹੈ, ਕਹਿੰਦੇ ਭੀਮ ਸੈਨ ਦਾ ਇੱਕ ਟੱਕ ਹੈ ਜਿਹੜਾ ਮਾਰਿਆ ਹੋਇਆ, ਇੱਕ ਟੱਕ ਭੀਮ ਸੈਨ ਨੇ ਮਾਰਿਆ ਸੀ। ਇੱਕ ਟੱਕ ਦੇ ਨਾਲ ਤੁਸੀਂ ਇਹ ਜਿੱਧਰ ਵੀ ਨਿਗਾਹ ਮਾਰੀ ਜਾਓਗੇ, ਬਹੁਤ ਜ਼ਿਆਦਾ, ਮੇਰਾ ਖਿਆਲ ਵੀ ਜੇ ਮੈਂ ਉਧਰ ਕਹਿੰਦਾ ਕਿਲੋਮੀਟਰ ਤੋਂ ਵੀ ਜ਼ਿਆਦਾ ਹੋਊਗਾ। ਤੇ ਜੇ ਮੈਂ ਚੌੜਾਈ ਕਹਿੰਦਾ ਗੱਲ ਕਰਾਂ ਤਾਂ ਲਗਭਗ ਦੋ ਕਿਲੋਮੀਟਰ ਚੌੜਾਈ ਹੈ ਜਿਹੜੀ ਹੋਊਗੀ। ਕੁਰੂਕਸ਼ੇਤਰ ਦੇ ਵਿੱਚ, ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਇਹ ਬਣਿਆ ਹੋਇਆ। ਤੁਸੀਂ ਕਿੱਥੋਂ ਦੇਖ ਰਹੇ ਹੋ, ਜਰੂਰ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਕਰਿਓ, ਸ਼ੇਅਰ ਜਰੂਰ ਕਰਿਓ।
ਤੇ ਰਮਾਇਣ ਦੀਆਂ ਮੂੰਹ ਬੋਲਦੀਆਂ ਜਿਹੜੀਆਂ ਤਸਵੀਰਾਂ ਨੇਗੀਆਂ, ਉਹ ਵੀ ਇੱਥੇ ਬਣੀਆਂ ਹੋਈਆਂ ਨੇ। ਇੱਕ ਕਿਰਪਾ ਕਰਕੇ ਇੰਨੀ ਕੁ ਬੇਨਤੀ ਆ ਕਿ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭੈਣ ਭਰਾ ਇੱਥੇ ਨਹੀਂ ਪਹੁੰਚ ਸਕਦੇ, ਉਹ ਆਪਣੇ ਘਰ ਦੇ ਵਿੱਚ ਬੈਠੇ ਨੇ ਜਿਹੜੇ ਦੇਖ ਸਕਦੇ ਨੇ। ਆਹ ਆਪਾਂ ਰਮਾਇਣ ਦੇਖਦੇ ਹੁੰਦੇ, ਰਮਾਇਣ ਦੇ ਵਿੱਚ ਬਰਾਹ ਤੀਰਥ ਦਾ ਸੰਬੰਧ ਭਗਵਾਨ ਵਿਸ਼ਨੂੰ ਦੇ ਤੀਸਰੇ ਅਵਤਾਰ ਬਰਾਹ ਜੋੜਾ में जो होता है। महाभारत के अनुसार इस तीर्थ में भगवान विष्णु बराह के रूप में विद्यमान है। वामन पुराण में भी जहाँ तीर्थ यात्रियों द्वारा भगवान ब्रह्मा की पूजा में उल्लेख मिलता है। अड़तालीस कोस कुरुक्षेत्र भूमि यह प्रमुख है तीर्थ ब्रह्मकल है। ਏਸ਼ੀਆ ਦਾ ਜਿਹੜਾ ਸਭ ਤੋਂ ਵੱਡਾ ਸਰੋਵਰ ਹੈ ਜਿਹੜਾ ਇਹ ਦੱਸਿਆ ਜਾਂਦਾ ਹੈ। ਪੈਰ ਫਿਸਲਣ ਤੋਂ ਬਚੋ, ਪੰਦਰਾਂ ਫੁੱਟ ਡੂੰਘਾ ਇਹ ਦੱਸਿਆ ਜਾਂਦਾ, ਸ਼ਾਇਦ ਇੱਧਰ ਵਾਲਾ ਸਾਈਡ ਹੀ ਏਰੀਆ ਹੋਵੇ। ਕੁਰੂਕਸ਼ੇਤਰ ਦੇ ਵਿੱਚ ਬਣਿਆ ਹੋਇਆ ਪੂਰੀ ਰਮਾਇਣ ਹੈ ਜਿਹੜੀ ਰਮਾਇਣ ਉਸੇ ਤਰ੍ਹਾਂ ਬਣੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ। ਇਹ ਕਿਹਾ ਜਾਂਦਾ ਹੈ ਕਿ ਬੁੱਧ ਪਤੀ ਇਹ ਆਪਾਂ ਅਕਸਰ ਟੀਵੀ ਦੇ ਉੱਪਰ ਰਮਾਇਣ ਦੇ ਰੂਪ ਦੇ ਵਿੱਚ। ਕੱਸੀ ਦਿਖਾਓ ਬਿਰਕ ਕਰਨਾਲ ਤੋਂ, ਜ਼ਰੂਰ ਦਿਖਾਵਾਂਗੇ ਜੀ। ਹਾਂ, ਦੇਖਦੇ ਹਾਂ ਕਿ ਹੋਰ ਅੱਗੇ ਜਾਣਾ ਕਿਤੇ। ਦੂਸਰੇ ਮੂਰਤਾਂ ਬਣਾਈਆਂ ਹੋਈਆਂ। ਚਲੋ ਉਧਰ ਭਾਗ ਚੱਲਦੇ ਆ। ਦੀ ਆਪਾਂ ਕਿ ਨਹੀਂ ਇੱਧਰ ਹੀ ਲੰਘਾਂਗੇ ਹੁਣ ਆਪਾਂ ਪਿੱਛੇ। ਉਹ ਆ ਗਿਆ ਚੌਂਕ, ਇੱਧਰ ਦੀ ਆਪਾਂ ਉਹ ਕਦੀ ਗਲਤ ਆਏ ਉਦੋਂ ਉਹ ਵੀ ਕਹਿੰਦੇ ਸੀ ਤੁਹਾਨੂੰ ਜਿੱਧਰ ਬੱਸ ਮੋੜੀ ਤੇ ਆਪਾਂ ਉੱਧਰ ਦੀ ਜਾਣਾ। ਸ੍ਰੀ ਜੈ ਰਾਮ ਵਿਦਿਆਪੀਠ। ਆਵਾਜ਼ ਤੇ ਵੀਡੀਓ ਕੁਆਲਿਟੀ ਹੈ ਜਿਹੜੀ ਹੈ ਉਹ ਵਧੀਆ। ਮਹਾਭਾਰਤ ਕੇ ਦਰਸ਼ਨ ਇੱਧਰ ਆ ਜਾ। ਭਾਰਤ ਮਹਾਭਾਰਤ ਦੇ ਵਿੱਚ ਯੁੱਧ ਦੇ ਵਿੱਚ ਜਿੱਦਾਂ ਵੀ ਹੋਇਆ, ਉਸ ਦੀਆਂ ਝਾਕੀਆਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਦੁਬਾਰਾ ਫੇਰ ਇਹੀ ਬੇਨਤੀ ਹੈ ਕਿ ਜ਼ਰੂਰ ਸ਼ੇਅਰ ਕਰਿਓ।
ਪਰਸ਼ੂਰਾਮ ਅਵਤਾਰ, ਬਾਮਨ ਅਵਤਾਰ, ਨਰਸਿੰਘ ਅਵਤਾਰ। ਅੱਛਾ, ਨਰਸਿੰਘ ਨਰਸਿੰਘ ਅਵਤਾਰ, ਬ੍ਰਹਮਾ ਅਵਤਾਰ। ਅਵਤਾਰ। ਪ੍ਰਸਾਦ ਹੋਇਆ ਇੱਥੇ ਨਹੀਂ ਹੋਈ। ਵਿਸ਼ਨੂੰ ਅਵਤਾਰ। ਉਹ ਇਸ ਜਗ੍ਹਾ ਤੋਂ।